ਅੱਜ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 12ਵੀਂ ਦਾ ਨਤੀਜਾ ਐਲਾਨਿਆ ਗਿਆ ਜਿਸ ਦੇ ਵਿੱਚ ਕੁੜੀਆਂ ਨੇ ਬਾਜ਼ੀ ਮਾਰੀ ਸੀ ਤੇ ਇਸੇ ਦੇ ਚੱਲਦੇ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ 12ਵੀਂ ਜਮਾਤ ਦੇ ਨਤੀਜਿਆਂ ਵਿੱਚ ਪੋਜੀਸ਼ਨਾਂ ਹਾਸਲ ਕਰਨ ਵਾਲੀਆਂ ਤਿੰਨ ਵਿਦਿਆਰਥਣਾਂ ਦਾ ਸਨਮਾਨ ਕੀਤਾ ਉਨਾ ਬੱਚਿਆਂ ਦਾ ਹੌਸਲਾ ਫਜ਼ਾਈ ਕੀਤਾ ਨਾਲ ਦੀ ਨਾਲ ਸਕੂਲ ਦੀ ਕਾਰਗੁਜ਼ਾਰੀ ਦੀ ਛਲਾ ਗਵੇ ਕੀਤੀ ਉਥੇ ਜਿਲ੍ਹਾ ਸਿੱਖਿਆ ਅਫਸਰ ਸੁਸ਼ੀਲ ਨਾਥ ਨੇ ਕਿਹਾ ਕਿ ਸਿੱਖਿਆ ਵਿਭਾਗ ਵੱਲੋਂ ਵੀ ਇਹਨਾਂ ਵਿਦਿਆਰਥੀਆਂ ਨੂੰ ਸਪੈਸ਼ਲ ਪੁਸਤਕਾਂ ਦੇ ਸੈੱਟ ਦੇ ਕੇ ਸਨਮਾਨਿਤ ਕੀਤਾ ਜਾਵੇਗਾ ਇਹ ਬਹੁਤ ਖੁਸ਼ੀ ਹੋਏਗੀ ਕਿ ਜ਼ਿਲ੍ਹਾ ਫਤਿਹਗੜ ਸਾਹਿਬ ਵਿੱਚ ਸਾਡੀਆਂ ਤਿੰਨ ਐਗਜੈਨ ਸਟੂਡੈਂਟਸ ਹਨ ਜਿਨ੍ਹਾਂ ਨੇ 12th ਕਲਾਸ ਦੇ ਰਿਜ਼ਲਟਸ ਵਿੱਚ ਡਿਸਟਿੰਕਸ਼ਨ ਹਾਸਿਲ ਕੀਤੀ ਹੈ ਤੇ ਸਟੇਟ ਵਿੱਚ ਰੈਂਕ ਲੈ ਕੇ ਆਏ ਹਨ ਉਹਨਾਂ ਵਿੱਚੋਂ ਸਭ ਤੋਂ ਪਹਿਲੇ ਪੰਨੀਤ ਹੈ ਜਿਨੇ 5th ਰੈਂਕ ਲਿਆ ਹੈ ਸਟੇਟ ਵਾਈਡ ਉਸ ਤੋਂ ਬਾਅਦ ਚੈਨਾਜ਼ ਹੈ ਜਿਹਦਾ 8th ਰੈਂਕ ਹੈ ਐਂਡ ਬੋਥ ਆਫ ਥੈਮ ਆਰ ਫਰਮ ਸਕੂਲਸ ਆਫ ਐਮੀਨੈਂਸ ਵਿਚ ਇਜ਼ ਅ ਵੈਰੀ ਬਿਗ ਡਿਸਟਿੰਕਸ਼ਨ ਕਿ ਸਾਰੇ ਪੰਜਾਬ ਵਿੱਚ ਦੋ ਬੱਚੇ ਜਿਹੜੇ ਸਕੂਲ ਆਫ ਐਮੀਨੈਂਸ ਤੋਂ ਰੈਂਕ ਜਿਨ੍ਹਾਂ ਨੇ ਸਟੇਟ ਰੈਂਕ ਹਾਸਲ ਕੀਤਾ ਹੈ ਉਹ ਦੋਨੋਂ ਹੀ ਬੱਚੇ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਨ ਤੇ ਥਰਡ ਸਟੈਂਡ ਕੀਤਾ ਹੈ ਮੀਨਲ ਨੇ ਸ਼ੀ ਹੈਜ਼ ਅਚੀਵਡ ਦਾ 14th ਰੈਂਕ ਸ਼ੀ ਇਜ਼ ਫਰਮ ਅਸ਼ੋਕਾ ਸੀਨੀਅਰ ਸੈਕੰਡਰੀ ਸਕੂਲ and uh, she has achieved the 40th rank so ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਸਾਰਿਆਂ ਨੂੰ ਬੁਲਾ ਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੀ ਆਰ ਐਕਸਟ੍ਰੀਮਲੀ ਪ੍ਰਾਊਡ ਆਫ ਯੂ ਤੁਸੀਂ ਸਿਰਫ ਆਪਣੇ ਪੇਰੈਂਟਸ ਨੂੰ ਆਪਣੇ ਸਕੂਲ ਲਈ ਨਾਮ ਨਹੀਂ ਕਮਾਇਆ ਤੁਸੀਂ ਆਪਣੇ ਜ਼ਿਲ੍ਹਾ ਫਤਿਹਗੜ ਸਾਹਿਬ ਲਈ ਵੀ ਖਾਸ ਵਿਸ਼ੇਸ਼ ਆਪਣਾ ਸਥਾਨ ਬਣਾਇਆ ਹੈ ਤੇ ਅੱਜ ਇਹਨਾਂ ਨੂੰ ਇੱਕ ਛੋਟਾ ਜਿਹਾ ਸੀ ਆਨਰ ਕੀਤਾ ਹੈ ਐਂਡ ਇਹਨਾਂ ਨਾਲ ਇੰਟਰੈਕਸ਼ਨ ਕਰਕੇ ਆਵ ਸੀਨ ਕਿ ਦੇ ਆਰ ਐਕਸਟ੍ਰੀਮਲੀ ਕੌਨਫੀਡੈਂਟ ਸਟੂਡੈਂਟਸ ਦੇ देयर ਏਮ ਇਨ ਲਾਈਫ देयर ਗੋਲ ਇਨ ਲਾਈਫ ਇਜ਼ ਵੈਰੀ ਕਲੀਅਰ ਬਹੁਤ ਹੀ ਫੋਕਸਡ ਹਨ ਤੇ ਆਈ ਥਿੰਕ ਦਿਸ ਇਜ਼ ਦ ਸੀਕ੍ਰੇਟ ਬਿਹਾਈਂਡ देयर ਸਕਸੈਸ ਬਿਕੋਜ਼ ਜਿਵੇਂ ਇਹਨਾਂ ਨੇ ਪੂਰੀ ਡਿਟਰਮੀਨੇਸ਼ਨ ਪੂਰੇ ਫੋਕਸ ਨਾਲ ਪੜ੍ਹਾਈ ਕੀਤੀ ਹੈ ਤੇ ਮੈਂ ਇਹਨਾਂ ਦੇ ਫਿਊਚਰ ਲਈ ਵੀ ਆਈ ਵਿਸ਼ देम ਆਲ ਦ ਬੈਸਟ ਦੇ ਹੈਵ ਅ ਵੈਰੀ ਬ੍ਰਾਈਟ ਫਿਊਚਰ ਅਹੈਡ ਸੋ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹਨਾਂ ਨੂੰ ਇੱਕ ਵਾਰ ਫੇਰ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦੀ ਮੈਮ ਤੁਸੀਂ ਗੱਲਬਾਤ ਕੀਤੀ ਹੈ ਜੀ ਕਿਵੇਂ ਦਾ ਕੌਨਫੀਡੈਂਸ ਬੱਚਿਆਂ ਦੇ ਵਿੱਚ ਦੇਖਣ ਨੂੰ ਆਇਆ ਹੈ ਦੇਖੋ ਜੀ ਇਹਨਾਂ ਆਪਣੀਆਂ ਜਿਹੜੀਆਂ ਸਟੂਡੈਂਟਸ ਹੈ ਇਹਨਾਂ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਸ ਹੈ ਡਿਟਰਮੀਨੇਸ਼ਨ ਹੈ ਐਂਡ ਦ ਬੇਸਿਕ ਥਿੰਗ ਇਜ਼ ਕਿ ਜਿਹੜਾ ਆਤਮ ਵਿਸ਼ਵਾਸ ਹੈ ਸੋ ਬਾਕੀ ਇਹ ਇਹ ਵੀ ਦੇਖਣ ਚ ਆਇਆ ਕਿ ਇਹਨਾਂ ਨੂੰ ਆਪਣੇ ਟੀਚਰਸ ਤੋਂ ਆਪਣੇ ਪੇਰੈਂਟਸ ਤੋਂ ਆਪਣੇ ਸਕੂਲ ਤੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ which is very important at this stage ਹਲਾ ਸਖਿਆ ਆਪ ਸਰ ਸੈਕੰਡਰੀ ਸਖਿਆ ਫਤਿਹਗੜ੍ਹ ਸਾਹਿਬ ਅੱਜ ਮੈਨੂੰ ਤੇ ਸੇਰ ਦੇ ਚਾ ਚੜਿਆ ਸੀਗਾ ਜਦੋਂ ਮੈਨੂੰ ਪਤਾ ਲੱਗਿਆ ਬੇ ਬੱਚੇ ਆਪਣੇ ਤਿੰਨ ਬੱਚੇ ਜਿਹੜੇ ਆ ਮੈਰਿਟ ਚ ਆਇਆ ਪਤਾ ਤਾਂ ਕੱਲ ਕੱਲ ਆ ਗਿਆ ਸੀਗਾ ਲੇਕਿਨ ਅੱਜ ਰੂਬਰੂ ਹੋ ਕੇ ਇਹਨਾਂ ਬੱਚਿਆਂ ਨੇ ਬਾਪਿਆਂ ਨਾਲ ਤੇ ਬੱਚਿਆਂ ਨੂੰ ਦੇਖ ਕੇ ਮੇਰਾ ਮਨ ਹੋਰ ਖੁਸ਼ ਹੋ ਗਿਆ ਕਿਉਂਕਿ ਇਹਨਾਂ ਦਾ ਜਿਹੜਾ ਕਨਸੈਪਟ ਸਾਰਾ ਕਲੀਅਰ ਸੀਗਾ ਕੀ ਗੋਲ ਸੀਗਾ ਇਹਨਾਂ ਦਾ ਕੀ ਲੈ ਕੇ ਚੱਲੇ ਤੇ ਕੀ ਅੱਗੇ ਕਰਨਾ ਹੈਗਾ ਅਜੇ ਚ ਮੇਰਾ ਰੋਲ ਭਾਵੇਂ ਘੱਟ ਹੈ ਮੇਰੇ ਟੀਚਰਾਂ ਦਾ ਬਹੁਤ ਜ਼ਿਆਦਾ ਰੋਲ ਹੈ ਕਿਉਂਕਿ ਹਰ ਸਕੂਲ 'ਚ ਮੇਰੇ ਕੋਲ ਨਹੀਂ ਜਾਇਆ ਜਾਂਦਾ ਲੇਕਿਨ ਮੇਰੇ ਟੀਚਰਜ਼ ਇੰਨੇ ਐਫੀਸ਼ੀਐਂਟ ਹੈ ਸਾਰੇ ਟੀਚਰਜ਼ ਇੰਨੇ ਐਫੀਸ਼ੀਐਂਟ ਹੈ ਕਿ ਜਿਹੜੇ ਬੱਚੇ ਨੂੰ ਪਾਲਿਸ਼ ਕਰ ਦਿੰਦਾ ਉਹਨੂੰ ਉਹਨੂੰ ਬਾਤ ਦੁਬਾਰਾ ਚਮਕਾਉਣ ਦੀ ਲੋੜ ਨਹੀਂ ਪੈਂਦੀ ਉਹ ਅੱਗੇ ਹੀ ਚਮਕੇ ਅੱਗੇ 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 ਵਾਤਾ ਚੱਲਦਾ ਦੋ ਸਕੂਲ ਸਾਡੇ ਐਮੀਨੈਂਸ ਤੋਂ ਆਏ ਬੱਚੇ ਪਰਨੀਤ ਤੇ ਸ਼ਹਨਾਜ਼ ਇੱਕ ਬੱਚਾ ਆਇਆ ਆਪਣਾ ਜਿਹੜਾ ਆਪਣਾ ਅਸ਼ੋਕਾ ਕੰਨਿਆ ਤੋਂ ਜਿਹੜਾ ਮੈਰਿਟ ਚ ਆਇਆ ਅਸੀਂ ਉਹਨਾਂ ਦਾ ਬੱਚਿਆਂ ਦਾ ਵੀ ਸਨਮਾਨ ਕਰਾਂਗੇ ਔਰ ਆਪਣੇ ਵੱਲੋਂ ਮੈਂ ਇਹਨਾਂ ਨੂੰ ਕਾਨਫਲੈਂਸ ਦੇਕੇ ਨਣ ਤੋੜਿਆ ਮੀਟਿੰਗ ਤੋਂ ਇਹ ਇਹਨਾਂ ਤੋਂ ਐਸ ਮੀਟਿੰਗ ਤੋਂ ਪਹਿਲਾਂ ਮੈਂ ਆਪਣੀ ਮੀਟਿੰਗ ਕਰਨਾਂ ਲੱਲੇ ਸੀ ਇਹਨਾਂ ਕਾਨਫਰੈਂਸ ਦੇਕੇ ਦੇਕੇ ਤੋੜਿਆ ਵੀ ਗੱਪਾਂ ਇਨ ਫਿਊਚਰ ਵੀ ਜਿਹੜਾ ਇਸੇ ਤਰ੍ਹਾਂ ਕਾਨਫਰੈਂਸ ਬਿਲਡ ਅਪ ਕਰਕੇ ਰੱਖਣਾ ਤਾਂ ਕਿ ਕਿਉਂਕਿ ਹੋ ਸਕਦਾ ਸਾਡਾ ਮੇਲ ਇੱਕ ਦੂਜੇ ਨਾਲ ਨਾ ਹੋਵੇ ਲੇਕਿਨ ਉਹ ਜਿਹੜਾ ਪੁਆਇੰਟ ਹੈ ਜਿਹੜਾ ਕਾਨਫਰੈਂਸ ਦਾ ਪੁਆਇੰਟ ਹੈ ਉਹ ਆਪਣਾ ਨਾ ਜੂਰ ਲੈ ਕੇ ਜਾਂਦਾ ਡਿਊ ਸਾਹਿਬ ਲੱਗਦਾ ਹੁਣ ਜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣ ਲੱਗੇ ਨੇ ਤੇ ਬੱਚਿਆਂ ਦਾ ਰਿਜ਼ਲਟ ਆ ਰਿਹਾ ਕੀ ਕਹਾਂ ਚਾਹੂੰਗੀ ਸਰ ਇਹ ਸਾਰਿਆਂ ਦੇ ਸਾਹਮਣੇ ਮੈਨੂੰ ਕਹਿੰਦੀ ਲੋੜੀ ਨਹੀਂ ਹਾਂ ਕਿਤਾਬਾਂ ਸਾਰੇ ਜਿਹੜੀਆਂ ਜਿੰਨੀਆਂ ਮੈਰਿਟਸ ਆਈਆਂ ਨੇ ਜਿਹੜਾ ਸ਼ੋਕਾ ਦੰਨੇ ਆ ਉਹ ਵੀ ਸਾਡਾ ਐਡਿਟ ਸਕੂਲ ਹੈ ਗਵਰਨਮੈਂਟ ਐਡਿਟ ਹੈ ਅਸੀਂ ਆਪਾਂ ਨੂੰ ਗਵਰਨਮੈਂਟ ਹੀ ਕਹਿੰਦੇ ਹਾਂ ਸਰ ਇਹ ਕਿਤਾਬਾਂ ਦੀ ਗੱਲ ਕੀਤੀ ਗਈ ਸੀ ਕਿਤਾਬਾਂ ਹਾਂ ਇਹਨਾਂ ਨੂੰ ਦੀ ਪ੍ਰੀ ਲਾਇਬ੍ਰੇਰੀ ਕਿਤਾਬਾਂ ਨਹੀਂ ਨੀਰਬੋਡ 26 ਕਿਤਾਬਾਂ ਦਾ ਸੈੱਟ ਹੁੰਦਾ ਹੈ ਉਹ ਅਸੀਂ ਆਪਣੇ ਵੱਲੋਂ ਜਿਲ੍ਹਾ ਜਿਲੇ ਜਿਲ੍ਹਾ ਐਡਮਿਨਿਸਟ੍ਰੇ ਜਿਲੇ ਵੱਲੋਂ ਦਫ਼ਤਰ ਵੱਲੋਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਥੈਂਕ ਯੂ